Punjab ਦੇ ਵਿੱਚ ਸੀਐਮ ਮਾਨ ਦੇ ਹਲਕੇ ਧੂਰੀ ਵਿੱਚ ਪਹੁੰਚੀ ਬਾਲੀਵੁੱਡ ਅਦਾਕਾਰ Shilpa Shetty. ਕੀ ਸਿਆਸਤ ਵਿੱਚ ਰੱਖੇਗੀ ਕਦਮ? Shilpa Shetty ਨੂੰ ਲੈ ਕੇ ਆਈ ਵੱਡੀ ਖਬਰ। ਧੂਰੀ ਹਲਕੇ ਦੇ ਵਿੱਚ Shilpa Shetty ਵੱਲੋਂ ਦਿੱਤਾ ਗਿਆ ਵੱਡਾ ਬਿਆਨ, ਜੋ ਕਿ ਪੰਜਾਬ ਦੀਆਂ ਚਾਰ ਜਿਮਨੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਰਗਰਮ ਹੋ ਗਈ ਹੈ ਬਾਲੀਵੁੱਡ Shilpa Shetty, ਜੋ ਧੂਰੀ ਹਲਕੇ ਦੇ ਵਿੱਚ ਅਚਨਚੇਤ ਆਉਂਦੇ ਨੇ ਔਰ ਇੱਕ ਉੱਥੇ ਕੈਂਪ ਲੱਗਿਆ ਹੁੰਦਾ, ਉਸ ਕੈਂਪ ਦੇ ਵਿੱਚ ਜਿਹੜਾ ਕਿ ਮੁੱਖ ਮੰਤਰੀ Bhagwant mann ਦਾ ਪੂਰਾ ਪਰਿਵਾਰ ਤੇ Shilpa Shetty ਇਕੱਠੇ ਦੇਖੇ ਜਾਂਦੇ ਨੇ। ਸੋ ਇਸ ਨੂੰ ਲੈ ਕੇ ਜਿਹੜਾ ਕਿਆਸ ਲਾ ਰਹੇ ਨੇ, ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ Shilpa Shetty ਨੂੰ ਜਿਹੜਾ ਕਿ ਪੰਜਾਬ ਦੇ ਵਿੱਚ ਸਿਆਸਤ ਵਿੱਚ ਸਰਗਰਮ ਕੀਤਾ ਜਾਵੇਗਾ। ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਬਾਲੀਵੁੱਡ ਅਦਾਕਾਰ Shilpa Shetty ਕੁੰਦਰਾ ਅਕਸਰ ਆਪਣੀ ਫਿਟਨੈਸ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਉੱਪਰ ਛਾਈ ਰਹਿੰਦੀ ਏ। ਉਹ ਆਪਣੇ ਸੋਸ਼ਲ ਮੀਡੀਆ ਹੈਂਡਲ ਰਾਹੀਂ ਪ੍ਰਸ਼ੰਸਕਾਂ ਨਾਲ ਅਕਸਰ ਫਿਟਨੈਸ ਅਪਡੇਟਸ ਵੀ ਸ਼ੇਅਰ ਕਰਦੀ ਰਹਿੰਦੀ ਏ। ਸੋ ਇਸ ਇੰਨੀ ਦਿਨੀ ਅਦਾਕਾਰ ਪੰਜਾਬ ਵਿੱਚ ਮਸਤੀ ਕਰਦੇ ਹੋਏ ਵਿਖਾਈ ਦੇ ਰਹੀ ਏ। ਖਾਸ ਤਸਵੀਰਾਂ Shilpa Shetty ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਸਾਂਝੀਆਂ ਕੀਤੀਆਂ ਗਈਆਂ ਹਨ। Shilpa Shetty ਨੇ ਪੰਜਾਬ ਦੇ ਮੁੱਖ ਮੰਤਰੀ Bhagwant mann ਹਲਕਾ ਧੂਰੀ ਵਿਖੇ ਪਹੁੰਚੀ, ਕਿਉਂਕਿ ਜਦੋਂ Bhagwant mann Mumbai ਦੇ ਵਿੱਚ ਬਾਲੀਵੁੱਡ ਦੇ ਵਿੱਚ ਕੰਮ ਕਰਦਾ ਸੀ ਤਾਂ ਉਸ ਵਕਤ Shilpa Shetty ਦੇ ਨਾਲ ਉਹਨਾਂ ਦੇ ਬਹੁਤ ਜ਼ਿਆਦਾ ਜਿਹੜਾ ਕਿ ਨੇੜਤਾ ਸੀ ਔਰ ਮਿੱਤਰਤਾ ਸੀ। ਸੋ ਜਿਵੇਂ ਮੁੱਖ ਮੰਤਰੀ Bhagwant mann Punjab ਦੀ ਵਾਗਡੋਰ ਸੰਭਾਲੀ ਹੈ, ਸੀਐਮ ਬਣੇ ਨੇ, ਤਾਂ ਉਸ ਤੋਂ ਬਾਅਦ ਅਲੱਗ-ਅਲੱਗ ਜਿਹੜੇ ਬਾਲੀਵੁੱਡ ਦੇ ਉਹਨਾਂ ਦੇ ਮਿੱਤਰ ਦੋਸਤ ਨੇ, ਉਹਨਾਂ ਕੋਲ ਆਉਂਦੇ ਰਹਿੰਦੇ ਨੇ। ਤਾਂ Shilpa Shetty ਵੀ ਜਿਹੜੀ ਪੰਜਾਬ ਵਿੱਚ ਆਈ ਹੈ, ਇਸੇ ਦੌਰਾਨ ਉਹਨਾਂ ਪੰਜਾਬੀ ਵਿੱਚ ਗੱਲ ਕਰਕੇ ਸਾਰਿਆਂ ਨੂੰ ਜਿਹੜਾ ਕਿ ਕਾਇਲ ਕੀਤਾ। ਉਹਨਾਂ ਨੇ ਪੰਜਾਬੀ ਵੀ ਸਾਰਿਆਂ ਦਾ ਧੰਨਵਾਦ ਕੀਤਾ ਤੇ ਆਪਣੇ ਆਪ ਨੂੰ ਪੰਜਾਬ ਦੀ ਨੂੰਹ ਕਿਹਾ। ਧੂਰੀ ਵਿੱਚ ਐਨ ਆਰ I Surinder Singh Nijjar ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਸੀਐਮ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਅਤੇ ਪੰਜਾਬ ਅਦਾਕਾਰ ਹਿਮਾਂਸ਼ੀ ਖੁਰਾਨਾ ਵੀ ਨੇ ਵੀ ਸ਼ਿਰਕਤ ਕੀਤੀ ਸੀ। ਸੋ ਮਹਿਮਾਨ Shilpa Shetty ਨੂੰ ਜਦੋਂ ਸਟੇਜ 'ਤੇ ਬੁਲਾਇਆ ਗਿਆ ਤਾਂ ਉਹਨਾਂ ਨੇ ਆਪਣੇ ਭਾਸ਼ਣ ਪੰਜਾਬੀ 'ਚ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਕਿਹਾ ਕਿ ਇਹ ਕੰਮ ਜੋ ਤੁਸੀਂ ਕਰ ਰਹੇ ਹੋ, ਚੰਗਾ ਕਰ ਰਹੇ ਹੋ, ਮੈਂ ਇਸ ਕੰਮ ਵਿੱਚ ਸ਼ਾਮਲ ਹੋ ਸਕਦੀ ਹਾਂ। ਸਟੇਜ 'ਤੇ Shilpa Shetty ਦਾ ਸਵਾਗਤ ਕਰਨ ਵਾਲੇ ਵਿਅਕਤੀ ਨੇ ਵੀ ਉਹਨਾਂ ਨੂੰ ਮਹਿਮਾਨ ਕਿਹਾ, ਜਿਸ ਤੋਂ ਬਾਅਦ Shilpa Shetty ਨੇ ਉਹਨਾਂ ਨੂੰ ਰੋਕਿਆ ਤੇ ਕਿਹਾ ਕਿ ਮੈਂ ਮਹਿਮਾਨ ਨਹੀਂ ਹਾਂ, ਜਦੋਂ ਮੈਂ ਪੰਜਾਬ ਆਉਂਦੀ ਹਾਂ ਤਾਂ ਮੈਨੂੰ ਲੱਗਦਾ ਕਿ ਮੈਂ ਆਪਣੇ ਸਹੁਰੇ ਘਰ ਆ ਗਈ ਹਾਂ, ਹੁਣ ਜਿਹੜਾ ਕਿ ਮੈਂ ਪੰਜਾਬ ਦੀ ਹੀ ਧੀ ਹਾਂ। ਸੋ ਪੰਜਾਬੀ ਫਿਲਮ ਅਭਿਨੇਤਰੀ ਹਿਮਾਂਸ਼ੀ ਖੁਰਾਨਾ ਵੀ ਕੈਂਪ ਵਿੱਚ ਸ਼ਾਮਲ ਹੋਈ। ਡਾਕਟਰ ਗੁਰਪ੍ਰੀਤ ਕੌਰ ਨੇ ਕਿਹਾ ਕਿ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਨੂੰ ਅਜਿਹੇ ਕੈਂਪ ਲਗਾਉਣੇ ਚਾਹੀਦੇ ਹਨ, ਇੱਕ ਚੰਗਾ ਉਪਰਾਲਾ ਹੈ। ਉਹਨਾਂ ਦੱਸਿਆ ਕਿ ਇਸ ਕੈਂਪ ਵਿੱਚ ਅੱਖਾਂ ਦੀ ਜਾਂਚ ਕੀਤੀ ਜਾ ਰਹੀ ਹੈ, ਜੇ ਕਿਸੇ ਨੂੰ ਅੱਖਾਂ ਦੀ ਕੋਈ ਸਮੱਸਿਆ ਤਾਂ ਮੋਤੀਆਬਿੰਦ ਜਾਂ ਕੋਈ ਹੋਰ ਸਮੱਸਿਆ ਤਾਂ ਉਹ ਆਪਰੇਸ਼ਨ ਵੀ ਮੁਫਤ ਕੀਤੇ ਜਾਣਗੇ। ਸੋ ਵੱਡੀ ਖਬਰ ਇਹ ਆ ਰਹੀ ਹੈ ਕਿ ਮੁੱਖ ਮੰਤਰੀ Bhagwant mann ਦਾ ਪੂਰਾ ਪਰਿਵਾਰ ਤੇ ਅਦਾਕਾਰ Shilpa Shetty ਜੋ ਕਿ ਕੱਲ੍ਹ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਮਸਤੀ ਕਰਦੇ ਨਜ਼ਰ ਆਏ ਔਰ ਧੂਰੀ ਹਲਕੇ ਦੇ ਵਿੱਚ ਖਾਸ ਕਰਕੇ ਉਹਨਾਂ ਨੇ ਇੱਕ ਜਿਹੜਾ ਸੰਬੋਧਨ ਵੀ ਕੀਤਾ ਔਰ ਉੱਥੇ ਪੂਰਾ ਦਿਨ ਬਿਤਾਇਆ, ਜਿਸ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਚਰਚਾਵਾਂ ਤੇਜ਼ ਹੋਈਆਂ ਕਿ Shilpa Shetty ਸਿਆਸਤ ਦੇ ਵਿੱਚ ਵੱਡਾ ਕਦਮ ਰੱਖੇਗੀ, ਸਿਆ ਪੰਜਾਬ ਦੀ ਸਿਆਸਤ ਦੇ ਵਿੱਚ Shilpa Shetty ਨੂੰ ਜਗ੍ਹਾ ਦਿੱਤੀ ਜਾ ਸਕਦੀ ਹੈ, ਜੋ ਆਉਣ ਵਾਲੀਆਂ ਜਿਮਨੀ ਚੋਣਾਂ ਨੇ ਉਹਨਾਂ ਦੇ ਲਈ ਜੋ ਕਿ ਉਹ ਚੋਣ ਪ੍ਰਚਾਰ ਵੀ ਕਰੇਗੀ ਔਰ ਹੋ ਸਕਦਾ ਉਹਨਾਂ ਨੂੰ ਕਿਸੇ ਇੱਕ ਹਲਕੇ ਤੋਂ ਜਿਹੜਾ ਕਿ ਚੋਣ ਲੜਾਉਣ ਲਈ ਜਿਹੜਾ ਮੁੱਖ ਮੰਤਰੀ bhagwant mann ਆਮ ਆਦਮੀ ਪਾਰਟੀ ਸੋਚ ਸਕਦੀ ਹੈ, ਜੋ ਕਿ ਇੱਕ ਵੱਡਾ ਨਾਮ ਹੈ Shilpa Shetty ਔਰ ਸਾਰਿਆਂ ਦੀ ਜਾਣ ਜਿਹੜਾ ਕਿ ਜਾਣ ਪਹਿਚਾਣ ਵਾਲੇ ਨੇ ਔਰ ਵੱਡਾ ਚਿਹਰਾ ਹੈ। ਸੋ Shilpa Shetty ਨੂੰ ਲੈ ਕੇ ਆਈ ਵੱਡੀ ਖਬਰ, ਪੰਜਾਬ ਦੀ ਸਿਆਸਤ ਵਿੱਚ ਹੋ ਸਕਦਾ ਹੈ ਵੱਡਾ ਫੇਰ ਬਦਲ।